ਅੰਮ੍ਰਿਤਸਰ ਦੇ ਰਾਜਸੀ ਇਲਾਕੇ ਦੇ ਪਿੰਡ ਲੋਪਕੋ ਅਤੇ ਅਟਾਰੀ ਇਲਾਕੇ ਵਿੱਚ ਇੱਕ ਗਰੋਹ ਵੱਲੋਂ ਬੀਤੇ ਦਿਨੀ ਇੱਕ ਕਰਿਆਨੇ ਦੁਕਾਨ ਅਤੇ ਇੱਕ ਰੈਡੀਮੇਡ ਦੁਕਾਨ ਉੱਪਰ ਪਿਸਤੌਲ ਦੀ ਨੋਕ ਲੁੱਟ ਖਸੁੱਟ ਕੀਤੀ ਸੀ, ਹਜ਼ਾਰਾਂ ਰੁਪਏ ਲੁੱਟ ਕੇ ਲੈ ਗਏ ਸਨ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕਰਦਿਆਂ ਇਸ ਗਰੋਹ ਦੇ ਚਾਰ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਕੋਲੋਂ ਪਿਸਤੌਲ ਤੇ ਇੱਕ ਰਫਲ ਬਰਾਮਦ ਕੀਤੀ ਗਈ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਡੀਐਸਪੀ ਇਸ ਸੰਬੰਧੀ ਕੀ ਜਾਣਕਾਰੀ ਦੇ ਰਹੇ ਨੇ।
ਇਹ 18 ਤਰੀਕ ਨੂੰ ਆਪਣੇ ਸੁਨੀਲ ਕੁਮਾਰ ਸ਼ੀਲਾ ਕਰਿਆਨਾ ਸਟੋਰ ਆ ਲੋਪੋਕੇ, ਉੱਥੇ ਇਹਨਾਂ ਚਾਰਾਂ ਦੋਸ਼ੀਆਂ ਨੇ ਪਿਸਟਲ ਦੀ ਨੋਕ ਤੇ ਜਿਹੜਾ ਉਹ ਖੋਹ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਜਿਸ ਤੇ ਜਿਹੜਾ ਵਾ ਮੁਕੱਦਮਾ ਦਰਜ ਕਰਕੇ ਐਸਐਚਓ ਸਾਹਿਬ ਲੋਪੋਕੇ ਨੇ ਜਿਹੜੀ ਆ ਇਹ ਤਫਤੀਸ਼ ਅਮਲ ਵਿੱਚ ਲਿਆਂਦੀ ਸੀ। ਜੋ ਇਹ ਬੜੀ ਛੇਤੀ ਇਹਨਾਂ ਦੋਸ਼ੀਆਂ ਨੂੰ ਟਰੇਸ ਕਰਦੇ ਹੋਏ ਜਿਹੜਾ ਵਾ ਉਹ ਚਾਰ ਦੋਸ਼ੀਆਂ ਨੂੰ ਅਰੈਸਟ ਕੀਤਾ ਵਾ, ਜਿਨ੍ਹਾਂ ਦੇ ਨਾਮ ਬਲਜੀਤ ਸਿੰਘ ਏਲੀਅਸ ਬਾਬਾ, ਵਿਸ਼ਾਲ ਜਿਹੜਾ ਇਹ ਓਡਰ ਪਿੰਡ ਦਾ ਰਹਿਣ ਵਾਲਾ, ਰਾਮੂ ਠੱਠੇ ਪਿੰਡ ਦਾ ਆ ਤੇ ਸੂਰਜ ਭੁਰਜੀ ਕੋਟ ਖਾਲਸੇ ਦਾ ਰਹਿਣ ਵਾਲਾ। ਜੋ ਇਹਨਾਂ ਨੇ ਇਸ ਤੋਂ ਬਾਅਦ ਵੀ ਇੱਕ ਵਾਰਦਾਤ ਜਿਹੜੀ ਆ ਉਹ ਰੈਡੀਮੇਡ ਕੱਪੜੇ ਦੀ ਦੁਕਾਨ ਸੀਗੀ ਅਟਾਰੀ, ਉੱਥੇ ਵੀ ਜਿਹੜੀ ਇਹਨਾਂ ਨੇ ਕੀਤੀ ਸੀਗੀ। ਇਹ ਇਹਨਾਂ ਦੇ ਕਾਬੂ ਆਉਣ ਦੇ ਨਾਲ ਇਹ ਦੋਵੇਂ ਵਾਰਦਾਤਾਂ ਜਿਹੜੀਆਂ ਨੇ ਉਹ ਟਰੇਸ ਹੋਈਆਂ ਨੇ। ਇਸ ਤੋਂ ਇਲਾਵਾ ਜਿਹੜਾ ਮੋਟਰਸਾਈਕਲ ਇਹਨਾਂ ਤੋਂ ਰਿਕਵਰ ਹੋਇਆ, ਉਹ ਵੀ ਇਹਨਾਂ ਦਾ ਖੋਹ ਕੀਤਾ ਹੋਇਆ ਤੇ ਵਾਰਦਾਤ ਵੇਲੇ ਵਰਤਿਆ ਜਿਹੜਾ ਪਿਸਟਲ ਆ 32 ਬੋਰ ਦਾ, ਉਹ ਰਿਕਵਰ ਕੀਤਾ, ਨਾਲ ਦੋ ਜਿਹੜੇ ਜਿੰਦਾ ਰੌਂਦ ਨੇ, ਕਿਰਚੋ ਜਿਹੜੀ ਆ ਉਹ ਬਰਾਮਦ ਹੋਈ ਹੈ।
ਸਰ, ਇਹਨਾਂ ਦੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਸੀ ਜਾਂ ਪਹਿਲਾਂ ਵੀ ਕੋਈ ਇਹਦੇ ਲੁੱਟਾਂ ਖੋਹਾਂ ਕੀਤੀਆਂ?
ਹਾਂਜੀ, ਇਹਦੇ ਵਿੱਚ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈਗਾ ਆ। ਪਹਿਲਾਂ ਇਹਨਾਂ ਦੇ ਖਿਲਾਫ ਜਿਹੜੇ ਆ 307 ਵਗੈਰਾ ਦੇ ਜਿਹੜੇ ਪਰਚੇ ਉਹ ਦਰਜ ਨੇ। ਹੋਰਨਾਂ ਥਾਣਿਆਂ ਵਿੱਚ ਵੀ ਇਹਨਾਂ ਦੇ ਖਿਲਾਫ ਮੁਕੱਦਮੇ ਦਰਜ ਹੋ ਸਕਦੇ ਆ, ਉਹ ਵੀ ਅਸੀਂ ਪਤਾ ਕਰ ਰਹੇ ਹਾਂ।
ਹੁਣ ਕਿਹੜੀ ਕਿਹੜੀ ਧਾਰਾ ਲਾਈ ਗਈ ਇਹਨਾਂ?
ਇਹਨਾਂ ਤੇ 309 62 3 BNS ਦੇ ਤਹਿਤ ਜਿਹੜਾ ਵਾ ਉਹ ਥਾਣੇ ਲੋਪੋਕੇ ਮੁਕੱਦਮਾ ਦਰਜ ਹੈ।
ਜਿਹੜਾ ਪਿਸਟਲ ਬਰਾਮਦ ਹੋਇਆ, ਨਜਾਇਜ਼ ਆ ਕਿ ਜਾਇਜ਼ ਆ?
ਹਾਂਜੀ, ਨਜਾਇਜ਼ ਪਿਸਟਲ ਹੈ ਜੀ 32 ਬੋਰ ਦਾ।
ਠੀਕ ਹੈ ਜੀ।
Jagbani ਟੀਵੀ ਲਈ ਮੈਂ ਹਰੀਸ਼ ਬਠਲਾ, ਅੰਮ੍ਰਿਤਸਰ ਸਾਹਿਬ।